ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਤੇ ਹੋਰ ਸੁਣਾਓ ਜੀ, ਘਰ ਪਰਿਵਾਰ ਠੀਕ ਆ ਜੀ? ਫਿਰ ਠੰਡ ਦਾ ਮਜ਼ਾ ਲੈ ਰਹੇ ਹੋ ਨਾ ਜੀ? ਕੱਲ ਦਾ ਮੀਂਹ ਪੈ ਰਿਹਾ, ਅੱਜ ਵੀ ਬਠਿੰਡੇ ਮੌਸਮ ਬਹੁਤ ਵਧੀਆ। ਤੇ ਅੱਜ ਮੈਂ ਤੇ ਮੇਰੀ ਭੈਣ ਕੰਮ ਕਰ ਰਹੇ ਆ, ਮੰਜਾ ਭਰ ਰਹੇ ਆ ਤੇ ਮੰਜੇ ਟੁੱਟੇ ਪਏ ਸੀ। ਦੀਦੀ ਕਹਿੰਦੀ ਆਪਾਂ ਵਿਹਲੇ, ਠੰਡ ਹੋ ਗਈ ਵਧੀਆ, ਆਪਾਂ ਮੰਜੇ ਭਰਦੇ ਆ। ਆ ਦੇਖੋ, ਕਰ ਲਿਆ ਜੀ ਮੈਂ ਸਾਰਾ, ਦੇਖੋ। ਤੇ ਹੁਣ ਅਸੀਂ ਭਰਾਂਗੇ ਮੰਜਾ, ਠੀਕ ਹੈ? ਅੱਜ ਅਸੀਂ ਮੰਜਾ ਭਰਾਂਗੇ, ਠੀਕ ਹੈ? ਠੀਕ ਹੈ।
ਹਾਂਜੀ।
ਕਿਹੜੇ ਕਿਹੜੇ ਮੰਜੇ ਆਉਂਦੇ ਤੈਨੂੰ ਭਰਨੇ?
ਮੈਨੂੰ ਤਾਂ ਭੈਣੇ ਸਾਰੇ ਆਉਂਦੇ ਆ।
ਕਿਹੜੇ ਕਿਹੜੇ?
ਕੁੰਡੀਆਂ ਵਾਲੇ, ਰਾਣੀ ਹਾਰ ਦੇ।
ਹਾਂ, ਬੂ ਰਾਣੀ ਹਾਰ ਦੇ ਵੀ।
ਮੈਨੂੰ ਤਾਂ ਸਾਰੇ ਆਉਂਦੇ ਆਗੇ। ਤੈਨੂੰ ਆਉਂਦੇ ਆ ਸਾਰੇ?
ਨਹੀਂ, ਮੈਨੂੰ ਆਉਂਦੇ ਨਹੀਂ, ਮੈਂ ਤੇਰੇ ਨਾਲ ਹੈਲਪ ਕਰਾ ਦਿੰਦੀ ਹਾਂ। ਹੁਣ ਵੀ ਮੈਂ ਭਰਾਉਂਗੀ ਮੰਜਾ। ਆ ਦੇਖੋ ਮੰਜਾ, ਅਸੀਂ ਹੁਣ ਇਹਦਾ ਤਾਣਾ ਪਾਤਾ, ਤਾਣੀ ਬੋਲਦੇ ਨੇ ਨਾ, ਆ ਤਾਣਾ ਪਾਤਾ।
ਹਾਂ, ਤਾਣਾ।
ਉਸ ਤੋਂ ਬਾਅਦ ਫਿਰ ਅਸੀਂ ਭਰੇ ਤਾਂ ਸਿੱਧਾ ਹੀ ਹੁੰਦਾ ਜੀ, ਚੱਕ ਦੱਬ ਚੱਕ ਦੱਬ ਦਾ ਹਨਾ, ਇੱਕ ਚੱਕ ਲਿਆ, ਦੂਜਾ ਦੱਬ ਲਿਆ ਹੈ।
ਹਾਂ, ਇਹ ਸੂਤ ਦਾ ਨਹੀਂ ਹੈਗਾ ਗਾ, ਸੂਤ ਵਾਲਾ ਨਹੀਂ ਹੈਗਾ, ਇਹ ਤਾਂ ਉਹੀ ਅਨਮਾਰ ਵਾਲਾ।
ਹੂੰ,
ਇਹ ਤਾਂ ਅੱਧੇ ਘੰਟੇ 'ਚ ਹੀ ਭਰ ਦਾਂਗੇ।
ਹੋਰ ਤੇ ਫਿਰ
ਇਹ ਤਾਂ ਬਸ ਭਰਤਾ ਕੰਮ ਤਾਂ ਫਿਰ ਬਾਏ ਹੱਥ ਦਾ ਕੰਮ ਆ ਜੋ ਲੱਗ ਜਵੇ।
ਹਾਂ, ਸਹੀ ਗੱਲ ਆ। ਦੀਦੀ ਬਹੁਤ ਕੰਮ ਕਰਦੀ ਹੈ, ਤਾਣੀਆਂ ਤੂਣੀਆਂ ਤੇ ਖੱਡੀ ਖੁੱਡੀ ਦਾ ਕੰਮ ਸਾਰਾ ਬੁਣਦੀ ਹੈ। ਤੇ ਉਹ ਸੁਪਰੀਤ ਉਹ ਵੀ ਕਰ ਦਿੰਦੀ ਆ ਦਰੀਆਂ।
ਕੋਟੀਆਂ, ਦਰੀਆਂ, ਕੋਟੀਆਂ, ਸਵੈਟਰਾਂ, ਸਾਰਾ ਕੁਝ ਹੁੰਦਾ, ਪੱਖੀਆਂ, ਕੁਛ ਮਰਜ਼ੀ ਕਰਾ ਲਓ।
ਹਾਂ, ਸਹੀ ਗੱਲ ਹੈ, ਬੰਦੇ ਵਿੱਚ ਟੈਲੈਂਟ ਹੋਣਾ ਚਾਹੀਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਦੇਖੋ, ਮੈਂ ਵੀ ਗਾ ਵੀ ਲੈਨੀ ਆ ਤੇ ਮੂਵੀ ਵਗੈਰਾ ਵੀ ਬਣਾਉਂਦੇ ਆ, ਦੇਖ ਐਕਟਿੰਗ ਵੀ ਕਰਦੇ ਆ। ਤੇ ਇੱਧਰ ਦੇਖੋ, ਅੱਜ ਅਸੀਂ ਮੰਜਾ ਭਰ ਰਹੇ ਆ, ਠੀਕ ਹੈ। ਆ ਦੇਖੋ, ਇਹ ਮੰਜਾ ਭਰ ਰਹੇ ਹੈਗੇ। ਦੀਦੀ ਹੁਣ ਮੈਨੂੰ ਕਹਿੰਦੀ ਬਾਣ ਪਰ ਹੁਣ ਮੇਰੇ ਨਾਲ ਕਸਾ ਦਿਓ। ਹੁਣ ਅਸੀਂ ਇਹਨੂੰ ਕਸਾਂਗੇ, ਕੱਸ ਕੇ ਫਿਰ ਅਸੀਂ ਭਰਾਂਗੇ ਤੇ ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਕਿੱਦਾਂ ਭਰ ਗਿਆ, ਠੀਕ ਹੈ ਜੀ। ਭਰਦੇ ਹੋਏ ਵੀ ਵੀਡੀਓ। ਠੀਕ ਹੈ ਜੀ,
ਆ ਲਓ ਜੀ, ਮੰਜਾ ਬਣਾ ਲਿਆ, ਇੰਨਾ ਬੁਣਤਾ।
ਇੰਨਾ ਬੁਣਤਾ ਜੀ ਅਸੀਂ ਹੁਣ ਦੇਖੋ।
ਪਹਿਲਾਂ ਤਾਣਾ ਪਾਇਆ ਸੀ
ਤੇ ਆ ਤੁਸੀਂ ਸੋਚਦੇ ਹੋਵੋਗੇ ਵੀ ਆਹ ਦੋ ਰੰਗਾ ਕਿਵੇਂ ਕਰ ਦਿੱਤਾ। ਸਾਨੂੰ ਇਹਦੇ ਨਾਲ ਸਰਾਣੇ ਦਾ ਪਤਾ ਨਹੀਂ ਲੱਗਦਾ ਸੀ ਵੀ ਸਰਾਣਾ ਕਿੱਧਰ ਆ ਤੇ ਪਾਣਾ ਕਿੱਧਰ ਆ। ਹੁਣ ਅਸੀਂ ਦੋ ਰੰਗ ਦਾ ਐਂ ਕਰ ਦਿੱਤਾ ਵੀ ਇੱਧਰ ਸਰਾਣਾ ਤੇ ਇੱਧਰ ਪਾਣਾ। ਆਵੇ ਅਸੀਂ ਮੰਜਾ ਬੁਣ ਦਿੱਤਾ ਜੀ।
ਤੇ ਨਾਲੇ ਜੇ ਕੋਈ ਲੈ ਵੀ ਜਾਂਦਾ ਫਿਰ ਰਲਦਾ ਨਹੀਂਗਾ, ਅਸੀਂ ਐਂ ਚੱਕ ਲਿਆਉਂਦੇ ਹਾਂ।
ਹਾਂ, ਠੀਕ ਹੈ, ਠੀਕ ਹੈ ਜੀ,
ਤਾਂ ਇਹ ਐ ਬਣਾਇਆ।
ਓਕੇ, ਚਲੋ।